ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ ਚਾਰ ਝੋਟੀਆਂ ਤੁਹਾਨੂੰ ਦਿਖਾਉਣੀਆਂ। ਸੋਨੂ ਵੀਰ ਕੋਲ ਆਪਾਂ ਆਏ ਆ, ਕੁਝ ਸੂਈਆਂ ਤੇ ਕੁਝ ਗੱਭਣਾਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਕਾਫੀ ਖੂਬਸੂਰਤ ਝੋਟੀਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਵਧੀਆ। ਹੋਰ ਸੁਣਾਓ ਤੁਸੀਂ?
ਚਲੋ ਸਭ ਵਧੀਆ ਜੀ। ਨਿਕਲ ਗਈ ਲੋਹੜੀ ਫਿਰ?
ਲੋਹੜੀ ਵਧੀਆ ਨਿਕਲ ਗਈ, ਮਹਾਰਾਜ ਸੱਚੇ ਪਾਤਸ਼ਾਹ ਨੇ ਕਰਤੀ।
ਠੀਕ ਹੈ।
ਹੁਣ ਤੁਸੀਂ ਛੁੱਟੀਆਂ ਤਿੰਨ ਮਾਰਤੀਆਂ ਵਿੱਚ ਉਹਦੇ,
ਛੁੱਟੀਆਂ ਫਿਰ ਅਸੀਂ ਵੀ ਰੌਣਕ ਮੇਲਾ ਕਰਨਾ ਹੁੰਦਾ ਲੋਹੜੀ ਤੇ।
ਹੁਣ ਤੁਸੀਂ ਆਂਦੇ ਤਿੰਨ ਫਿਰ ਵੱਜਣੀਆਂ ਵਾ।
ਆਹ ਫਿਰ ਤੁਹਾਨੂੰ ਦੱਸਿਆ ਨਾ, ਪ੍ਰੋਗਰਾਮ ਹੈ ਇੱਕ ਘਰ ਦਾ ਮੇਨ ਹੀ ਆ ਉੱਧਰ, ਫਿਰ ਦੋ ਤਿੰਨ ਦਿਨ।
ਅੱਛਾ ਅੱਛਾ, ਹੁਣ ਫਿਰ ਆਓਗੇ 19 ਤਰੀਕ ਨੂੰ ਆਓਗੇ।
ਹੁਣ 19 ਤਰੀਕ ਨੂੰ ਆਉਣਾ ਤੁਹਾਡੇ ਕੋਲ,
ਵੀਡੀਓ ਆਪਾਂ 16 ਨੂੰ ਕੱਲ ਪਾ ਦੇਣੀ ਤੇ ਫਿਰ 19 ਨੂੰ ਆਓਗੇ।
ਤੇ ਪਰ ਤੁਸੀਂ ਜ਼ਿਆਦਾ ਕਸਰ ਅੱਜ ਹੀ ਕੱਢ ਦੇਣੀ ਸਾਰੀ ਵੀਡੀਓ ਦੀ।
ਚਲੋ ਇਦਾਂ ਹੀ ਮਹਾਰਾਜ ਵੇਲੋ ਕੱਢੀ ਜਾਂਦਾ ਜੀ।
ਆਹ ਝੋਟੀ ਕਿੱਥੋਂ?
ਸਿਰਾ ਹੀ ਕਰਾਤੀ ਨਹੀਂ ਵੇਲੋ ਅੱਜ ਦਾ।
ਇਹ ਤੇ ਜ਼ਿਆਦਾ ਗੱਲਬਾਤ ਕਰਾਤੀ ਜੇ ਫਿਰ। ਚੰਗੀ ਲੋਹੜੀ ਦੀ ਆਫਰ ਇਹ ਲਾਈ ਜੇ।
ਵੇਖ ਲਓ, ਇੱਧਰ ਦੇਖੋ ਕੁੜੀ ਹੈ ਨਹੀਂ।
ਇਹ ਜ਼ਿਆਦਾ ਤਿੰਨ ਦਿਨ ਇੱਕੋ ਝੋਟੀ ਲੱਭਣ ਤੇ ਲਾਤੇ ਆ ਵਾਲੇ।
ਹਾਂਜੀ,
ਨਾਮ ਦੱਸ ਦਿਓ ਇੱਕ ਵਾਰੀ ਆਪਣਾ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ,
ਤੇ ਫੋਨ ਨੰਬਰ ਬੋਲ ਦਿਓ।
98169657।
ਅੱਜ ਤੇ ਵੀਰ ਜੀ ਸਮਝ ਨਹੀਂ ਲੱਗਣ ਦੀ ਕਿਹੜੀ ਝੋਟੀ ਤੋਂ ਸ਼ੁਰੂ ਕਰੀਏ।
ਵੇਖ ਲਓ, ਚੌਂ ਦੀ ਪੌਣੀ ਦਾ ਭਾਵੇਂ ਚੌਂ ਦੀ ਸ਼ੁਰੂ ਜਦੋਂ ਮਰਜ਼ੀ ਕਰ ਲਓ।
ਅੱਛਾ, ਪਰ ਆਹ ਕਿਹੜੀ ਵੈਰਾਈਟੀ ਐਰਕੀ ਲੈਂਦੀ ਜੇ?
ਹਾਂ,
ਦੋ ਮੱਝਾਂ ਵਰਗੀ ਤੇ ਇੱਕ।
ਇਹ ਵੀਰ ਜੀ 7.5 ਮਹੀਨੇ ਦੀ ਗੱਭਣ ਜੀ, ਚੈੱਕ ਪਾਸ 7.5 ਦੀ।
ਅੱਛਾ ਅੱਛਾ,
ਤੀਜੇ ਮਹੀਨੇ ਮੰਨ ਲਓ ਇਹਨੇ ਖੀਰ ਜੇ ਗਿਆ ਸੂਪਣਾ ਵਾ।
ਵਿਸਾਖੀ ਤੇ ਜਾ ਕੇ।
ਹਾਂ, ਤੇ ਜਿਨ੍ਹਾਂ ਕੋ ਵੀਰਾਂ ਕੋ ਲਈ ਆ, ਉਹ ਘਰ ਵਾਲਿਆਂ ਦੇ 12-13 ਕਿਲੋ ਦੁੱਧ ਭਰਿਆ ਵਾ, ਐਰਕਾ ਵੱਧ ਭਰੂਗੀ।
ਠੀਕ ਹੈ। ਅੱਛਾ,
ਚਲੋ ਅਸੀਂ ਫਿਰ ਵੀ ਇਹਨੇ 12-13 ਕਿਲੋ ਭਰੀ ਜਾਵੇ, ਗਰਮੀ ਆ ਜਿਹੜੀ ਪੂਰੀ ਦੋ।
ਦੂਸਰਾ ਸੂਆ ਇਹਦਾ।
ਦੂਜਾ ਸੂਆ।
ਠੀਕ ਹੈ, ਪਰ ਝੋਟੀ ਜਿਹੜੀ ਬੜੀ ਕਮਾਲ ਦੀ ਆ ਜਿਹੜੀ, ਜੇ ਕੋਈ ਵੀਰ ਇੱਥੇ ਆ ਕੇ ਵੇਖੂਗਾ।
ਹਾਂ ਹਾਂਜੀ ਭਾਜੀ, ਹੁਣ ਮੰਨੇ ਕੋ ਵੀਰ ਨਾ ਮੰਨੇ, ਪਿਛਲੇ ਸੋਏ ਨਾ ਖੁਦ ਆਪ ਆਂਦੇ ਮੈਂ ਅਸੀਂ 1,20,000 ਦੀ ਲਏ।
ਅੱਛਾ ਅੱਛਾ,
ਐਰਕਾ ਚਲੋ ਮਹਾਰਾਜ ਕਿਰਪਾ ਨਾਲ ਸਾਹਮਣੇ ਬਣੀ, 2-2.5 ਮਹੀਨੇ ਸਾਹਮਣੇ ਬਣੀ।
ਪਰ ਸਾਂਭੀ ਚੰਗੀ ਆ, ਹੁਣ ਵੀ ਚੰਗੀ ਸਾਂਭੀ ਆ।
ਹਾਂ,
ਪੂਰੀ ਰਾਜੀ ਝੋਟੀ ਆ ਤੇ ਪੂਰੇ ਵੱਡੇ ਕੱਦ ਕਾਠ ਵਾਲੀ ਆ। ਦੂਸਰਾ ਸੂਆ ਜਿਹੜਾ ਇਹਨੇ ਸੂਣਾ।
ਇਹ ਦੇਖੋ ਕੁੜੀ ਵੀ ਮੇਰੇ ਨੇ ਉੱਚੀ, ਦੇਖੋ ਹਿਸਾਬ ਨਾਲ ਇਹ ਵੇਖੋ।
ਠੀਕ ਹੈ ਜੀ।
ਆਹੋ
ਵੀਰ ਜੀ ਉਹਨਾਂ ਦੀ ਹਾਈਟ ਤਾਂ ਵਿੱਚ ਹੀ ਜਾਂਦੀ ਆ।
ਹਾਂ,
ਤੇ ਗੱਡੀ 'ਚ ਵੀਰ ਜੀ ਇੱਕ ਪਾ ਕੇ ਲਿਆਂਦੀ ਕਿ ਦੋ ਫਿਰ?
ਇੱਕੋ ਹੀ ਆਂਦੀ ਹੈ।
ਇੱਕੋ ਹੀ ਆਈ ਆ ਨਾ ਗੱਡੀ 'ਚ ਫਿਰ।
ਹਾਂ,
ਇੱਕ ਵਾਰੀ ਥਣ ਤੁਹਾਨੂੰ ਦਿਖਾ ਦਈਏ ਇਹਦੇ ਲਾਗੇ ਤੋਂ।
ਥਣਾਂ ਦੀ ਐ ਗਰੰਟੀ ਭਾਜੀ ਫੁੱਲ।
ਆਹ ਦੇਖ ਸਕਦੇ ਇਹਦੇ ਥਣ।
ਆ ਵੇਖੋ ਜਿੰਨੀ ਢਿੱਲ ਆ ਸਾਰਾ ਹੀ ਚੱਡਾ ਵੇਖੋ, ਅੱਜ ਦੇਖੋ ਛਾਂ ਸਾਰਾ ਭਰਨਾ ਵੇਖੋ। ਆ ਵੇਖੋ, ਉਹ ਆਂਦੇ ਇਦਾਂ ਬੰਦੀ ਮਤਲਬ ਪੈਰ ਰੱਖੇ ਬਸ ਚੱਡੇ ਚੜ ਜੇ ਪਿੱਛੇ ਨੂੰ।
ਅੱਛਾ, ਇੱਕ ਵਾਰੀ ਇੱਧਰ ਨਾ ਕਰਿਓ, ਚਿਹਰਾ ਵਿਖਾਈਏ ਇਹਦਾ ਚੰਗੀ ਤਰ੍ਹਾਂ।
ਹਾਂ,
ਆਹ ਦੇਖ ਸਕਦੇ ਇਹਦਾ ਚਿਹਰਾ।
ਆਮ ਭਾਈ ਦੇਸੀ ਝੋਟੀ ਨਹੀਂ ਆ।
ਹਾਂਜੀ ਹਾਂਜੀ,
ਪਿਛਲੇ ਸੂਏ ਨੇ 12-13 ਕਿਲੋ ਭਰਿਆ ਪਹਿਲੇ ਸੂਏ, ਐਰ ਕਹਿੰਦਾ ਤੇ ਵੱਧ ਭਰੂ।
ਠੀਕ ਹੈ
ਚੱਲ ਫਿਰ ਵੀ ਆਪਾਂ 12-13 ਕਰੀਏ, ਗਰਮੀ ਪੈ ਰਹੀ ਹੈ, ਬੜਾ ਇੰਨਾ ਹੀ ਬੜਾ ਵਾ।
ਠੀਕ ਹੈ।
ਚਲੋ ਪਾਣੀ ਪੀਂਦੀ ਪਨੀਰ ਪੀਏ, ਪਰ ਵੀਰ ਜੇ ਕੋ ਸਾਂਭ ਲਓ ਹੁਣ, ਮੰਨ ਲਓ ਜਿੰਨੇ ਦੀ ਆਪਾਂ ਦੇ ਦੇਣੀ ਨਾ ਰੁਪਈਆ ਦਾ ਦੋ ਢਾਈ ਮਿਲੋ 50-60 ਹਜ਼ਾਰ ਨਾਲ ਰਾਜੂ ਦੇ।
ਬਾਕੀ ਸੂਣਾ ਬੜੇ ਇਹਨੇ ਵਧੀਆ ਟਾਈਮ ਤੇ। ਠੀਕ ਹੈ, ਚਲੋ ਫਿਰ ਲੈ ਜਾ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਚਲੋ ਫਿਰ ਬੰਦ ਇੱਕ ਵਾਰੀ।
ਭਾਜੀ ਐਡੀ ਮਹੀਂ ਲੈ ਚੱਲੀਏ, ਤੁਹਾਨੂੰ ਪਤਾ ਉਦਾਂ ਹੀ ਚੰਗੀ ਮੱਝ ਅੱਡੇ ਤੋਂ ਲੈ ਕੇ ਤਾਂ ਬੜੀ ਮਹਿੰਗੀ ਪੈਂਦੀ ਜੇ।
ਬਾਕੀ ਜਿਹੜਾ ਕੋਈ ਵੀਰ ਸਾਂਭ ਲੂਗਾ ਕੋਈ 2 ਮਹੀਨੇ 3,
ਤੀਜੇ ਮਹੀਨੇ ਭਾਜੀ ਸੂਣਾ ਜਿਹੜਾ ਤਰੀਕ ਨਹੀਂ ਜੇ।
ਵਿਸਾਖੀ ਦੇ ਲਾਗੇ ਜਿਹੜਾ ਇਹਨੇ ਸੂਣਾ ਹੈ। ਤੇ ਚੰਗੀ ਪਹਿਲਾਂ ਕੋਈ ਵੀਰ ਇੱਥੇ ਆ ਕੇ ਵੇਖੇ ਇੱਕ ਵਾਰੀ, ਪਸੰਦ ਆਊਗੀ ਜ਼ਰੂਰ ਝੋਟੀ। ਤੇ ਕਿੰਨੇ ਦੀ ਦੇ ਦੇਣੇ?
ਵੇਲੋ ਪੁੱਠ ਪਰਾ ਕਿੱਡਾ ਚੌੜਾ ਹੈ ਵੇਲੋ ਸਾਰੀ।
ਠੀਕ ਹੈ, ਤੁਸੀਂ ਵੀ ਚੰਗੇ ਤੇਲ ਤੂਲ ਲਾ ਕੇ ਲਿਸ਼ਕਾਈ ਅੱਜ ਫਿਰ, ਅੱਗੇ ਤੇ ਕਈ ਵਾਰੀ ਨੱਥਾਂ ਵੀ ਨਹੀਂ ਕੱਢੀਆਂ ਹੁੰਦੀਆਂ।
ਆਹੋ, ਉਹ ਅੱਜ ਫਿਰ ਤੁਹਾਨੂੰ ਪਤਾ ਹੀ ਆ।
ਠੀਕ ਹੈ, ਤੇ ਕੀ ਰੱਖਣਾ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਤੇ ਵੀਰ ਜੀ ਜੇ ਤਾਂ ਆਪਾਂ 3 ਮਹੀਨੇ ਸਾਂਭ ਲਈਏ ਫਿਰ ਤਾਂ ਭਾਵੇਂ 1.5 ਲੱਖ ਦੀ ਵੇਚ ਦਈਏ ਜਿੱਡੀ ਝੋਟੀ ਆ।
ਅੱਛਾ ਅੱਛਾ, ਹਾਂਜੀ, 70,000 ਦੀ।
ਹੁਣ ਆਪਾਂ ਦੇ ਦਾਂਗੇ 70 ਦੀ, 70 ਦੀ। ਚਲੋ ਮਹਾਰਾਜ ਸੁੱਖ ਰੱਖੇ, ਆਪਾਂ ਗੱਲ ਕਰਦੇ ਹਾਂ ਤਾਂ 50-55 ਹਜ਼ਾਰ ਦੀ ਉਦਾਂ ਹੀ ਆ ਜਿਹੜੀ ਪਲੀ ਰਾਜੀ ਆ।
ਹਾਂਜੀ ਹਾਂਜੀ, 70 ਚੋਂ ਕਰਨਾ ਮਾਨਤਨ।
ਮੰਨ ਲਓ 70,000 ਦੀ ਹੁੰਦੇ ਦਾ ਛੱਡ ਦਾਂਗੇ 1000 ਰੁਪਈਆ ਹੋਰ ਛੱਡ ਦੋ, ਤੁਸੀਂ ਦੱਸ ਦਿਓ ਹੁਣ।
ਅੱਛਾ, 1000 ਹੀ ਛੱਡਣਾ ਜੇ। ਚਲੋ ਮੌਕੇ ਤੇ ਕਰ ਦਿਓ ਫਿਰ ਕੋਈ।
ਨਹੀਂ ਤੁਸੀਂ ਦੱਸ ਦਿਓ ਹੁਣ, ਛੱਡ ਦਈਏ ਤੇ ਅਸੀਂ ਤੁਹਾਡਾ ਵੀ ਬੜਾ ਮੋੜਨਾ ਆਪਾਂ ਕਹਿਣਾ।
ਚਲੋ 1000 ਹੋਰ ਛੱਡ ਦਿਓ ਫਿਰ, 68 ਦੀ ਕਰ।
ਠੀਕ ਹੈ ਭਾਈ, ਦੋ ਘੱਟ 68,000 ਦੀ ਭਾਈ ਝੋਟੀ ਦੇਵਾਂਗੇ। ਝੋਟੀ ਸਿਰਾ ਕਰਾ ਦੂ ਜਿਹੜਾ ਵੀਰ ਖੜੂਗਾ, ਭਾਵੇਂ ਝੁੱਕੀ ਦਾ 3 ਮਹੀਨੇ ਸਾਂਭ ਕੇ ਭਾਵੇਂ 1.5 ਲੱਖ ਹੀ ਮੰਗ ਲੈ ਮੁੱਲ।
ਠੀਕ ਹੈ, ਠੀਕ ਹੈ ਜੀ। ਬਾਕੀ ਆਹ ਦੇਖ ਸਕਦੇ ਜੇ, ਪੂਰੀ ਸੋਹਣੀ ਝੋਟੀ ਹੈ। ਕੋਈ ਵੀਰ ਇੱਥੇ ਆ ਕੇ ਵੇਖੇ ਇੱਕ ਵਾਰੀ, ਪਸੰਦ ਕਰੇ, ਪਸੰਦ ਆਊਗੀ ਝੋਟੀ ਜਿਹੜੀ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਇਹਦੀ ਭਾਈ ਕੱਟੀ ਜਾ ਜੇ ਕੋਈ 20 ਦਿਨ ਗਿਣ ਲੈ, ਕੋਈ ਮਹੀਨਾ ਗਿਣ ਲੈ ਵੀਰ।
ਅੱਛਾ, ਇਹਦੇ ਮਗਰ ਕੱਟੀ, ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਜਿਹੜਾ ਹੈਗਾ ਆ।
ਹਾਂ ਹਾਂ, ਦੇਖੋ ਵੀਰ ਜੀ, 8 ਕਿਲੋ ਲੀਟਰ ਵਾਲਾ ਹੋਊਗਾ ਜੀ, ਕੰਡੇ ਵਾਲਾ।
ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ? ਤਿਆਰ ਬਿਲਕੁਲ।
ਹਾਂ,
ਅੱਛਾ, ਲਿਆ ਤੋਰੋ ਹਾਂ ਫਿਰ ਇਹਨੂੰ ਵੀ।
ਤਾਂ ਬਸ ਠੰਡ ਠੁੰਡ ਕਿਤੇ ਪਾ ਤੋਂ ਪਤਾ ਫਰਕ ਪੈ ਸਕਦਾ, ਕਿਤੇ ਵਾਧਾ ਘਾਟਾ ਤਾਂ ਕੋਈ ਸਕਦਾ ਹੈ।
ਹਾਂਜੀ ਹਾਂਜੀ,
ਵੇਖੋ ਇਹ ਵੀ ਮੂਰਤੀ ਹੈ
ਪੱਕਾ ਦੁੱਧ 8 ਲੀਟਰ ਹੈਗਾ ਇਹਦੇ ਕੋਲ।
ਭਾਜੀ, ਕੰਡਿਆ ਦੁੱਧ ਦੇ ਸਿੰਘ ਵੇਖੋ ਇਹਦਾ ਵੀ ਵੇਖੋ,
ਤੇ ਮਗਰ ਇਹਦੇ ਕੱਟੇ। ਬਾਕੀ ਇਹ ਵੀ ਝੋਟੀ ਸੋਹਣੀ ਆ, ਫੱਬਦੀ ਆ ਜਿਹੜੀ। ਲੈ ਜਾਓ ਜੀ,
ਪੂਰੀ ਪਲੀ ਪੂਰੀ ਇਹ ਵੀ।
ਬੰਦ ਵੀਰ ਜੀ। ਸਾਂਭੀ ਸੁੰਭੀ ਇਹ ਵੀ ਠੀਕ ਆ। ਤੇ ਇਹ ਕਿੰਨੇ ਦੀ ਦੇ ਦਈਏ ਜੀ ਫਿਰ?
ਇਹ ਵੀ ਜੀ ਦੇ ਦਾਂਗੇ 66,000 ਦੀ।
66,000 ਦੀ ਦੇ ਦੋਗੇ?
ਹਾਂਜੀ,
ਵਿੱਚੋਂ ਕਰਨਾ ਮਾਨਤਾਨ ਹੋਰ?
65 ਦੀ ਭਾਜੀ ਹਾਂ ਨਹੀਂ ਦੇ ਦਾਂਗੇ ਝੋਟੀ।
ਅੱਛਾ, 65,000।
ਝੋਟੀ ਸੋਹਣੀ ਹੈ, ਚੰਗੀ ਹੈ, ਚਵਾ ਇੱਕ ਨੰਬਰ ਦਾ ਲਗਾ, ਹੋਰ ਛੱਟਾ ਹੈ, ਥਣ ਕੋ ਘਾਟ ਵੱਧ ਕੋਈ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਹੁਣ ਆ ਗਈਆਂ ਜਿਹੜੀਆਂ ਬਾਹਰ ਦੋ ਬੰਨੀਆਂ, ਝੋਟੀ ਤੇ ਆ ਵੀ ਬੜੀ ਤਗੜੀ ਜੀ।
ਇਹ ਵੀਰ ਜੀ ਜਿੰਨਾ ਕੋ ਲਈ ਨਾ, ਜਿਹੜੇ ਘਰ ਵਾਲੇ ਸਿਫਤ ਤੇ ਕਰਦੇ ਕਰਦੇ ਨਾ, ਜੇ ਕੋਈ ਕਿਸੇ ਦੀ ਬਾਹਰੋਂ ਕਰੇ ਤੇ ਮਜ਼ਾ ਫੇਰ ਆਉਂਦਾ ਵਾ।
ਹਾਂਜੀ, ਅੱਛਾ ਅੱਛਾ, ਹਾਂਜੀ ਹਾਂਜੀ
ਘਰ ਵਾਲੇ ਦੇ ਹਰ ਕੋਈ ਕਰ ਹੀ ਦਿੰਦਾ ਵਾ, ਸਾਡੀ ਚੀਜ਼ ਬੜੀ ਚੰਗੀ ਆ, ਸਾਡੀ ਚੀਜ਼ ਵਧੀਆ ਵਾ।
ਹਾਂਜੀ,
ਬਾਹਰੋਂ ਕਰੇ ਫਿਰ ਜਿੰਨਾ ਕੋ ਲਈ ਨਾ, ਬਾਹਰ ਕੱਢੀ ਨਾ ਆਪਾਂ ਆਂਹਦੇ ਭਾਜੀ ਨਾਲ ਝੋਟੀ ਬੜੀ ਮਹਿੰਗੀ ਲੈਂਦੀ ਏ, 16-16 ਕਿਲੋ ਦੁੱਧ ਚਵਾਇਆ ਇਹਨੇ ਪਹਿਲੇ ਸੂਏ, ਪਰ ਇਹਦੇ ਹੁਣ ਡਾਂਡੀ ਲਾਤੀ ਝੋਟੀ ਉਹਨਾਂ ਨੇ, ਸਾਂਭੀ ਨਹੀਂ।
ਅੱਛਾ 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 ਅੱਛਾ, ਸਾਂਭੀ ਨਹੀਂ ਹਨਾ, ਜਿਹੋ ਜਿਹੀ ਝੋਟੀ ਸੀ।
16-16 ਕਿਲੋ ਦੁੱਧ ਆਇਆ, ਚੰਗੇ ਅੱਡੇ ਵਧੀਆ ਤੋਂ ਆਈ ਏ।
ਅੱਛਾ, ਠੀਕ ਹੈ।
ਹਾਂ,
ਤੇ ਹੁਣ
ਹੁਣ ਤੇ ਸਾਂਭੀ ਨਹੀਂ ਸਿਰਫ ਉਹਨਾਂ ਨੇ। ਸਾਂਭ ਵਾਲਾ ਵੀਰ ਕੋ ਲੈ ਜੇ ਨਾ, ਤੇ ਝੋਟੀ ਜਿੱਦਾਂ ਅਸੀਂ ਉਹਨਾਂ ਘਰੋਂ ਕੱਢੀ ਨਾ, ਆਂਹਦੇ ਭਾਈ ਕਿੰਨੇ ਲਈ ਹੈ?
ਹਾਂਜੀ।
ਇੰਨੇ ਦੀ। ਆਂਹਦੇ ਭਾਈ ਸਾਂਭੋਗੇ ਕਿਤੇ ਅਗਲਾ ਸੂਆ ਕਿਤੇ ਚੋ ਕੇ 200 ਹੀ ਆ ਕਿਉਂਕਿ ਝੋਟੀ 15-16 ਕਿਲੋ ਚੋਇਆ।
ਅੱਛਾ। ਅੱਛਾ।
ਮੰਨ ਲਓ ਘਰ ਵਾਲੇ ਕਹਿੰਦੇ ਸੀ ਚੋਇਆ ਵਾ, ਕੋਈ ਸਿਫਤ ਵੀਰ ਜੀ ਬਾਹਰੋਂ ਕਰੇ ਨਾ ਡੰਗਰ ਦੀ, ਜਾਂ ਮੰਨ ਲਓ ਕਿਸੇ ਬੰਦੇ ਦੀ ਕਰੇ ਤੇ ਬਾਕੀ ਫੇਰ ਪਤਾ ਲੱਗਦਾ ਸਿਫਤ ਹੋਈ ਬਾਹਰੋਂ।
ਠੀਕ ਆ। ਹਾਂਜੀ ਹਾਂਜੀ। ਠੀਕ ਆ।
ਘਰੋਂ ਤਾਂ ਅਸੀਂ ਵੀ ਕਹਿ ਦਾਂਗੇ ਬੜੀ ਚੰਗੀ ਏ।
ਠੀਕ ਆ।
ਆਹੀ ਗੱਲ ਆ।
ਪਰ ਕੱਦ ਤੇ ਇਹਦਾ ਵੀ ਪੂਰਾ ਉੱਚਾ ਹੀ ਜੇ ਹਨਾ।
ਕੱਦ ਪੂਰੀ ਉਧਰ ਦੀ ਝੋਟੀ ਵੀਰ ਜੀ ਵੇਖੋ।
ਹੁਣ ਕਿੰਨਾ ਇਹਦੇ ਕੋਲ ਦੁੱਧ?
ਹੁਣ ਦੇਖੋ ਦੁੱਧ ਹੋਊਗਾ 8 ਕਿਲੋ।
8 ਕਿਲੋ।
ਆਹ ਆਪਾਂ 8 ਤੋਂ ਘੱਟ ਹੀ ਮਾਸਾ ਅੱਧਾ ਕਿਲੋ ਚੱਲ ਕੇ ਚੱਲੀਏ।
ਤੇ ਮਿਲਦੀ ਕਿੱਦਾਂ ਜੇ?
ਥਾਪੀ ਦੀ, ਥਾਪੀ ਦੀ।
ਅੱਛਾ। ਤੇ ਗਾਂ ਬਣੀ ਕਿ ਨਹੀਂ?
ਨਹੀਂ ਨਹੀਂ, ਸੂਈ ਨੂੰ ਮੱਲੇ ਨੂੰ 2-2.5 ਮਹੀਨੇ ਹੋਏ ਇਹਦੇ, ਇਦਾਂ ਹੀ ਬਹਿਣਾ, ਇਦਾਂ ਹੀ ਨਾ ਚੋਈ, ਇਦਾਂ ਹੀ, ਇਦਾਂ ਹੀ ਵੇਖੋ, ਇਦਾਂ ਭਾੜਾ ਪਾ ਕੇ ਬਹਿਣਾ ਥੱਲੇ ਦੇ, ਲੱਤ ਲੂਤ ਨਹੀਂ ਆਂਦੀ ਨਹੀਂ ਕੋਲ।
ਅੱਛਾ। ਪਰ ਸਾਂਭੀ ਨਹੀਂ ਬਿਲਕੁਲ ਹੀ ਉਹਨਾਂ ਨੇ।
ਵੇਖੋ ਆਪ ਯਾਦ ਨਾ ਦੇਸੀ ਮੱਝ ਨਹੀਂ ਹੈਗੀ।
ਠੀਕ ਹੈ ਜੀ।
ਹੁਣੇ ਵੀਰ ਜੀ ਦੋ ਤਿੰਨ ਗੋਲੀਆਂ ਖਾ ਦੀਆਂ ਤੇ ਖਾਈ ਨਾ ਤੇ ਝੋਟੀ ਪੂਰੀ।
ਬਾਕੀ ਜਿਹੜਾ ਕੋਈ ਸੇਵਾ ਕਰਨ ਵਾਲਾ ਖੜੇ ਕੋਈ ਵੀਰ ਇਹਨੂੰ,
ਬਸ ਸੇਵਾ ਜਿੱਦਾਂ ਦੇ ਘਰੋਂ ਆਈ ਕਿਤੇ ਉਦਾਂ ਦੇ ਘਰ ਫੇਰ ਨਾ ਚੱਲ ਜੇ ਝੋਟੀ ਕਿਤੇ।
ਫੇਰ ਉਦਾਂ ਦੇ ਨਾ ਘਰੇ ਚੱਲ ਜੇ, ਖੜੇ ਕੋਈ ਸੇਵਾ ਕਰਨ ਵਾਲਾ, ਜਿਹੜਾ ਕੋਈ ਸਾਂਭਣ ਵਾਲਾ ਕੋਈ ਲੈ ਜੇ, ਫੇਰ ਝੋਟੀ ਤਿਆਰ ਹੋਣੀ ਹੈ ਇਹ ਵਾਲੀ।
ਆਹੋ, ਸੇਵਾ ਵਾਲਾ। ਹਾਂ, ਫੇਰ ਝੋਟੀ ਬਣੂ ਫੇਰ ਅਗਲੇ ਸੂਏ ਨੂੰ ਪੂਰੀ ਵਧੀਆ।
ਤੇ ਇਹਦਾ ਮੁੱਲ?
ਹਾਂਜੀ,
ਇਹਦਾ ਮੁੱਲ
ਇਹ ਭਾਈ ਦੇ ਦਾਂਗੇ ਆਪਾਂ 50 ਦੀ।
50,000 ਦੀ।
ਹਾਂ, 2000 ਛੱਡ ਦਾਂਗੇ ਚ।
ਵਿੱਚੋਂ ਕਰਨਾ ਮਾਨਤਾਨ ਹੋਰ? ਅੱਛਾ, 48,000 ਦੀ ਦੇ ਦੇਣੀ ਹੈ।
ਹਾਂ, ਪਰ ਝੋਟੀ ਵੀਰ ਜੀ ਦੁੱਧ ਹੁਣ 8 ਕਿਲੋ ਕੰਡੇ ਵਾਲਾ ਵਾ, ਚਵਾ ਇੱਕ ਨੰਬਰ ਦਾ ਮਿਲਦੀ ਉਹਨਾਂ ਕੱਲ ਪਹਾੜੇ ਦੇ ਹੋਣਾ।
ਠੀਕ ਹੈ।
ਆਪਣੇ ਕੋਲ ਕੀ ਕਰਦੀ ਆ, ਆਪਣੇ ਕੋਲ ਅੱਜ ਹੀ ਆਈਆਂ ਇਹ।
ਠੀਕ ਹੈ ਜੀ।
ਹਾਂ, ਇਹ ਚੈੱਕ ਪਾਸ ਹੋਈ ਏ।
ਤੇ ਹੁਣ
ਆਹ ਵੇਖੋ, ਇੰਨੇ ਮਿੰਟ ਦਾ ਖਿਲਾਫ ਹੋਇਆ ਉਦਾਂ ਪਿਆ ਵਾ।
ਇਹ ਤੋਂ ਚੈੱਕ ਪਾਸ। ਅੱਛਾ।
ਬਸ ਅਸੀਂ ਚੈੱਕ ਆਉਂਦੇ ਭਾਈ ਕਰਾਈਦੀ ਆ, ਜਿੱਦਾਂ ਕਿ ਮੁੜ ਕੇ ਵੀਰ ਕੋ ਦੂਰੋਂ ਆਵੇ, ਨੇੜੇ ਫਿਰ ਨਹੀਂ ਸਹੀ ਲੱਗਦਾ।
ਅੱਛਾ। ਇਹ ਤੋਕੜ ਗੱਭਣ ਚੈੱਕ ਪਾਸ ਆ।
ਟੋਕੜ ਗੱਬਣ 2.5 ਮਹੀਨੇ ਚੈੱਕ ਪਾਸ ਕਰਾਈ ਆਪਾਂ।
ਅੱਛਾ।
ਹਾਂ, ਦੁੱਧ ਕੋਈ 6 ਕਿਲੋ ਤੋਂ ਬਾਹਰ ਹੀ ਜੇ, ਆਪਾਂ 6 ਹੀ ਕਰਕੇ ਦਵਾਂਗੇ।
ਤੇ ਕਿੰਨਾ ਦੁੱਧ ਇਹਦੇ ਕੋਲ? ਅੱਛਾ। ਠੀਕ ਹੈ।
ਹਾਂ, ਉਹਨਾਂ ਘਰ ਮਿਲੀ ਭਾੜੇ ਦੇ।
ਲਿਆ ਖੋਲੋ।
ਹੁਣ ਵੇਖੋ ਆਪਣੇ ਕੋਲ ਟੀਕਾ ਲਾਉਂਦੀ ਕੀ ਕਰਦੀ ਏ।
ਹਾਂਜੀ। ਬਾਕੀ ਥਣ ਇਹਦਾ ਵੀ ਚੰਗਾ ਲੱਗਾ, ਮਿਲਕ ਮੈਨੂੰ ਚੰਗੀ ਲੱਗੀ।
2.5 ਮਹੀਨੇ ਚੈੱਕ ਪਾਸ, ਟੀਕਾ ਠੰਡਾ ਲਵਾਤਾ ਜੀ ਆਪਾਂ।
ਠੀਕ ਹੈ ਜੀ।
ਇਹ ਪਹਿਲਾ ਲਗਾ ਦੂਜੇ ਬਣੀ ਜੇ।
ਹਲੇ ਸੂਆ ਪਹਿਲਾਂ ਹੀ ਹੈਗਾ, ਦੂਸਰੇ ਲਈ ਹੁਣ ਗੱਭਣ ਹੈ।
ਡੰਗਰ ਸਾਰੇ ਭਾਈ ਪਹਿਲਾ ਦੂਜਾ ਸੂਆ ਹੀ ਆ।
ਅੱਜ ਝੋਟੀਆਂ ਹੀ ਆ ਸਾਰੀਆਂ ਹੀ। ਤੇ ਕੀ ਰੱਖਣਾ ਵੀਰ ਜੀ ਫਿਰ?
ਇਹ ਵੀਰ ਜੀ ਹਾਂ ਨਾ 47,000 ਦੀ ਹੋਣੀ ਜੇ।
ਅੱਛਾ, ਇਹ 47,000 ਦੀ।
ਹਾਂ, ਜਿਹੜਾ ਦੁੱਧ ਦੇਣ ਦੀ ਆ, ਦੁੱਧ ਨੇ ਦੇਈ ਜਾਣਾ ਰੋਜ਼ 200 ਰੁਪਈਆ ਭਾਈ, 300 ਦੁੱਧ ਦੇਣਾ ਤੇ ਗਾਂ ਫੇਰ ਸੂਣ ਵਾਲੀ ਆ।
ਠੀਕ ਹੈ। ਹਾਂਜੀ ਹਾਂਜੀ।
ਇਹਦੇ ਵਾਧੇ ਨਾਲ ਇਹਦਾ ਇਹ ਵੀ ਵਾਧਾ ਬੜਾ ਵਾ, ਪਰ ਉਹ ਵੇਲੋ ਇਹਦੇ ਲਾਗੇ ਬੱਚਾ ਜਿਹਾ ਲੱਗਦਾ ਜਾ ਵੇਲੋ ਕਿੱਡਾ ਸੇਵਾ ਹੀ ਕਰਾਤੀ ਵੇਲੋ।
ਠੀਕ ਹੈ। ਉਹ ਝੋਟੀਆਂ ਜਿਹੜੀਆਂ ਵਾ ਅੱਜ ਸਾਰੀਆਂ, ਇਹਦਾ ਥੋੜਾ ਜਿਹਾ ਕੱਦ ਨੋਰਮਲ ਆ, ਬਾਕੀ ਤਿੰਨੇ ਜਿਹੜੀਆਂ ਵੱਡੇ ਕੱਦ ਵਾਲੀਆਂ ਵਾ।
ਹਾਂ ਹਾਂਜੀ,
ਇਹਦਾ ਵੀ ਹਵਾਨਾ ਇੱਕ ਵਾਰੀ ਦੇ।
ਫੇਰ ਭਾਈ ਬਿੰਦੀਆਂ ਵਾਲਾ ਹਵਾਨਾ ਵੇਖੋ, ਬਟਨ ਵਾਲਾ ਹਵਾਨਾ ਆ ਵੇਖੋ।
ਠੀਕ ਹੈ। ਤੇ ਬਾਕੀ ਤਿੰਨੇ ਦੁੱਧ 'ਚ ਹੀ ਆ, ਸੂਈਆਂ ਸਵਾਈ।
ਨਵੀਆਂ ਝੋਟੀਆਂ, ਪੁਰਾਣੀ ਕੋਈ ਨਹੀਂ ਹੈਗੀ।
ਬਾਕੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਪਾਸ ਕਰਕੇ, ਵੇਖ ਚਾਖ ਕੇ, ਪਸੰਦ ਕਰਕੇ ਫੇਰ ਹੀ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।